ਹਾਂਜੀ ਦੋਸਤੋ, ਹਾਜ਼ਰ ਹੈ ਫਿਰ ਆਪਾਂ ਇੱਕ ਹੋਰ ਡਿਜ਼ਾਈਨ ਲੈ ਕੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਡਿਜ਼ਾਈਨ ਨੇ ਜਿਹੜੇ ਆਪਾਂ ਸਿੱਖ ਲਏ ਨੇ ਹੁਣ ਤੱਕ। ਇਹਦੇ ਇਸ ਪੱਛਮ ਦੇ ਇਸ ਰੰਗ ਦੇ ਵਿੱਚ ਆਪਾਂ ਨੂੰ ਚੰਗੀ ਤਰ੍ਹਾਂ ਡਿਜ਼ਾਈਨ ਆ ਜਿਹੜੇ ਦਿਖਦੇ ਨਹੀਂ ਸੀ, ਇਸ ਲਈ ਮੈਂ ਥੋੜੀ ਜਿਹੀ ਅੱਜ ਫਿੱਕੀ ਪੱਛਮ ਲਿਆਂਦੀ ਹੈ, ਤਾਂ ਇਹਦੇ 'ਚ ਆਪਾਂ ਨੂੰ I hope design ਨੇ ਜਿਹੜੇ ਕਲੀਅਰਲੀ ਦਿਸਣਗੇ। ਤੇ ਅੱਜ ਫਿਰ ਆਪਾਂ ਇਸ ਡਿਜ਼ਾਈਨ ਦੇ ਨਾਲ ਮਿਲਦਾ ਜੁਲਦਾ ਹੀ ਇੱਕ ਹੋਰ ਆਸਾਨ ਜਿਹਾ ਡਿਜ਼ਾਈਨ ਬਣਾਵਾਂਗੇ। ਉਹਦੇ ਲਈ ਆਪਾਂ ਕੀ ਕਰਨਾ ਹੈ, ਪਹਿਲਾ ਕੁੰਡਾ ਤਾਂ ਆਪਾਂ ਸਿੰਪਲ ਹੀ ਬੁਣ ਲਵਾਂਗੇ, ਪਿੱਛੇ ਨੂੰ, ਸੌਰੀ ਪਿੱਛੇ ਨੂੰ ਪੱਛਮ ਸਲਾਈ ਰੱਖ ਕੇ ਆਪਾਂ ਇੱਕ ਬੁਣ ਲੈਣਾ, ਠੀਕ ਹੈ। ਹੁਣ ਆਪਾਂ ਇਹਨੂੰ ਅੱਗੇ ਲਿਆਵਾਂਗੇ, ਅੱਗੇ ਲਿਆ ਕੇ ਆਪਾਂ ਬੁਣਨਾ ਪਿੱਛੇ ਨੂੰ ਹੀ ਆ, ਇਹ ਬਲ ਪੈ ਜਾਏਗਾ। ਦੇਖੋ, ਇਹ ਆਪਾਂ ਅੱਗੇ ਲਿਆਂਦੀ ਸੀ ਪੱਛਮ, ਬੁਣਨਾ ਆਪਾਂ ਪਿੱਛੇ ਨੂੰ ਆ, ਤਾਂ ਇਹ ਦੇਖੋ ਇਹ ਬਲ ਪੈ ਗਿਆ, ਤਿੰਨ ਬਣ ਗਏ। ਆਪਾਂ ਬੁਣੇ ਤਾਂ ਦੋ ਹੀ ਨੇ ਨਾ ਹਜੇ ਤੱਕ, ਤਾਂ ਕੁੰਡੇ ਇਹ ਤਿੰਨ ਬਣ ਗਏ। ਇਹ ਇਦਾਂ ਹੀ ਆਪਾਂ ਦੋ ਕੁੰਡੇ ਬੁਣ ਲੈਣੇ ਨੇ। ਜੇ ਹੁਣ ਆਪਾਂ ਇਦਾਂ ਹੀ ਰੱਖਾਂਗੇ ਤਾਂ ਆਪਣੇ ਕੋਲ ਇੱਕ ਕੁੰਡਾ ਵੱਧ ਗਿਆ ਇਹ ਵਾਲਾ। ਇਹਨੂੰ ਆਪਾਂ ਕੀ ਕਰਨਾ, ਇਹ ਵਾਲਾ ਕੁੰਡਾ ਜਿਹੜਾ ਆਪਣਾ ਬਲ ਪਿਆ ਸੀ ਇਹਨੂੰ ਇਹਦੇ ਉੱਤੇ ਦੀ ਉਤਾਰ ਦੇਣਾ, ਠੀਕ ਹੈ। ਦੇਖੋ ਉੱਤੋਂ ਦੀ ਉਤਰ ਗਿਆ। ਹੁਣ ਆਪਾਂ ਕੀ ਕਰਨਾ, ਚਾਹੇ ਤਾਂ ਦੋ ਖਾਲੀ ਬੁਣ ਲਓ, ਠੀਕ ਹੈ, ਚਾਹੇ ਇਹਨੂੰ ਰਿਪੀਟ ਕਰ ਲਓ। ਐਦਾਂ ਹੀ ਅੱਗੇ ਲਿਆਓ ਧਾਗਾ, ਬੁਣਨਾ ਪਿੱਛੇ ਨੂੰ ਹੀ ਆ ਸਾਰਾ, ਸਾਰੀ ਲਾਈਨ ਆ ਜਿਹੜੀ, ਪਰ ਧਾਗਾ ਆਪਾਂ ਅੱਗੇ ਲਿਆਉਣਾ ਇੱਕ ਵਾਰੀ। ਹੁਣ ਆਪਣੇ ਕੋਲ ਇਹ ਬਲ ਪੈ ਗਿਆ, ਇਹਨੂੰ ਆਪਾਂ ਉਤਾਰਤਾ, ਠੀਕ ਹੈ ਜੀ। ਫਿਰ ਆਪਾਂ ਅੱਗੇ ਲਿਆਂਦਾ, ਫਿਰ ਆਪਣੇ ਕੋਲੇ ਦੋ ਕੁੰਡੇ ਆਪਾਂ ਬੁਣ ਲਏ, ਦੋ ਕੁੰਡੇ ਦੇ ਡਿਜ਼ਾਈਨ ਆ ਬਸ ਇਹ। ਦੇਖੋ ਹੁਣ ਆਪਣੇ ਕੋਲ ਇਹ ਬਲ ਸੀ ਆਪਾਂ ਪਾਇਆ, ਇਹਨੂੰ ਉੱਤੋਂ ਦੀ ਉਤਾਰ ਦੇਣਾ, ਠੀਕ ਹੈ। ਇਹ ਚੀਜ਼ ਤੁਹਾਡੇ ਸਾਹਮਣੇ ਆਏਗੀ। ਫਿਰ ਆਪਾਂ ਅੱਗੇ ਲਿਆਉਣਾ, ਬਲ ਪਾ ਲੈਣਾ ਤੇ ਦੋ ਕੁੰਡੇ ਬੁਣ ਲੈਣੇ ਆ। ਇਦਾਂ ਹੀ ਰਿਪੀਟ ਕਰਦੇ ਜਾਇਓ। ਜੇ ਤੁਸੀਂ ਗੈਪ ਪਾਉਣਾ ਤਾਂ ਜਿਵੇਂ ਉਹਦੇ ਵਿੱਚ ਆਪਾਂ ਪਾਇਆ ਸੀ ਦੋ ਦੋ ਕੁੰਡਿਆਂ ਦਾ ਗੈਪ, ਤਾਂ ਤੁਸੀਂ ਗੈਪ ਵੀ ਪਾ ਸਕਦੇ ਹੋ। ਜੇ ਤੁਸੀਂ ਇਦਾਂ ਹੀ ਸੰਘਣਾ ਜਿਹਾ ਬਣਾਉਣਾ ਇਹ, ਤਾਂ ਇਦਾਂ ਹੀ ਬਣ ਜਾਏਗਾ। ਇਹ ਵੀ ਸੋਹਣਾ ਲੱਗਦਾ, ਉਦਾਂ ਵੀ ਠੀਕ ਲੱਗੇਗਾ, ਉਹ ਥੋੜਾ ਆਸਾਨ ਹੋ ਜਾਏਗਾ ਪਾਉਣਾ ਬਸ। ਫਿਲਹਾਲ ਆਪਾਂ ਬਿਲਕੁਲ ਕੋਸ਼ਿਸ਼ ਹੈ ਮੇਰੀ ਕਿ ਆਪਾਂ ਆਸਾਨ ਜਿਹੇ ਡਿਜ਼ਾਈਨ ਕਰੀਏ, ਕਿਉਂਕਿ ਇਹਦੇ ਨਾਲ ਸਾਡਾ ਹੱਥ ਟਿਕ ਜਾਵੇਗਾ। ਉਸ ਤੋਂ ਬਾਅਦ ਤਾਂ ਆਪਣੇ ਆਪਾਂ ਨੂੰ ਵੈਸੇ ਹੀ ਭੇਤ ਆ ਜਾਂਦਾ, ਜੇ ਆਪਾਂ ਇੱਕ ਦੋ ਡਿਜ਼ਾਈਨ ਨੇ ਜਿਹੜੇ ਸਿੱਖ ਲਏ ਫਿਰ ਤਾਂ ਆਪਾਂ ਨੂੰ ਪਾਉਣੇ ਵੀ ਆ ਜਾਣਗੇ ਤੇ ਬਣਾਉਣੇ ਵੀ ਆ ਜਾਣਗੇ।
ਦੇਖੋ, ਇਹ ਆਪਣੀ ਸਲਾਈ ਹੈ ਜਿਹੜੀ ਸਾਰੀ ਆਪਾਂ ਐਦਾਂ ਹੀ ਕੰਪਲੀਟ ਕਰ ਲਈ ਹੈ। ਠੀਕ ਹੈ, ਹੁਣ ਆਪਾਂ ਇਹਦੀ ਦੂਜੀ ਸਲਾਈ ਪਾਵਾਂਗੇ। ਦੂਜੀ ਸਲਾਈ ਹੈ ਜਿਹੜੀ ਇਹ ਬਿਲਕੁਲ ਸਿੰਪਲ ਆ। ਇਹ ਫਰੰਟ ਵੱਲ ਨੂੰ ਸਲਾਈ ਕਰਕੇ, ਐਦਾਂ ਸਲਾਈ ਕਰਕੇ ਆਪਾਂ ਚਾਹੇ ਤਾਂ ਇਹ ਕੁੰਡੇ ਨੂੰ ਐਦਾਂ ਹੀ ਲਾ ਲਓ, ਠੀਕ ਹੈ, ਬੁਣਨਾ ਬੁਣ ਲਓ। ਇਸ ਮੈਟਰ 'ਚ ਹਜੇ ਆਪਾਂ ਪਏ ਨਹੀਂ ਆ। ਠੀਕ ਹੈ, ਤਾਂ ਇਹਨੂੰ ਆਪਾਂ ਫਰੰਟ ਵੱਲ ਨੂੰ ਸਲਾਈ ਰੱਖ ਕੇ ਸਾਰਾ ਐਦਾਂ ਹੀ ਬੁਣ ਦੇਣਾ, ਇਹਦੇ ਵਿੱਚ ਕੋਈ ਪੈਟਰਨ ਨਹੀਂ। ਠੀਕ ਹੈ, ਦੇਖੋ ਜੀ, ਵੀਡੀਓ ਨੂੰ ਪਾਉਜ਼ ਕਰਕੇ ਰਿਪੀਟ ਕਰਕੇ ਬਾਰ-ਬਾਰ ਤੁਸੀਂ ਇਸ ਡਿਜ਼ਾਈਨ ਨੂੰ ਜਾਂ ਜਿਹੜੇ ਵੀ ਡਿਜ਼ਾਈਨ ਦੀ ਤੁਹਾਨੂੰ ਘੱਟ ਸਮਝ ਆਉਂਦੀ ਹੈ, ਵਾਰ-ਵਾਰ ਰਿਪੀਟ ਕਰਕੇ ਦੇਖ ਲਿਓ, ਤਾਂ ਉਹਦੇ ਨਾਲ ਤੁਹਾਨੂੰ ਆਸਾਨੀ ਹੋ ਜਾਏਗੀ ਡਿਜ਼ਾਈਨ ਬਣਾਉਣ ਵਾਸਤੇ। ਟਰਾਈ ਕਰਿਆ ਕਰੋ ਨਵੇਂ ਨਵੇਂ ਡਿਜ਼ਾਈਨ, ਤੁਹਾਡਾ ਹੱਥ ਵੀ ਇਹਦੇ ਨਾਲ ਹੀ ਚੱਲੇਗਾ। ਕੋਟੀ ਸਵੈਟਰ ਤੇ ਤੁਸੀਂ ਜਿਹੜਾ ਮਰਜ਼ੀ ਪਾ ਲਿਓ। ਇਹ ਆਪਣਾ ਦੇਖੋ ਲਗਭਗ ਉਦਾਂ ਦੀ ਡਿਜ਼ਾਈਨ ਆ ਜਿਹੜਾ ਆਪਾਂ ਇਹ ਵਾਲਾ ਪਾਇਆ ਸੀ, ਉਦਾਂ ਦੀ ਡਿਜ਼ਾਈਨ ਆ ਲਗਭਗ ਇਹ ਬਣਿਆ। ਤਾਂ ਆਪਾਂ ਇੱਕ ਸਲਾਈ ਹੋਰ ਪਾ ਕੇ ਦੇਖ ਲੈਂਦੇ ਆ। ਠੀਕ ਹੈ ਜੀ, ਇਹਨੂੰ ਬੁਣਨਾ ਬੁਣ ਲਿਓ, ਲਾਉਣਾ ਲਾ ਲਿਓ। ਠੀਕ ਹੈ, ਹੁਣ ਆਪਾਂ ਅੱਗੇ ਲਿਆਂਦੀ ਪੱਛਮ, ਬੁਣਨਾ ਪਿੱਛੇ ਨੂੰ। ਠੀਕ ਹੈ ਜੀ, ਤਾਂ ਇਹ ਵਾਲਾ ਆਪਾਂ ਫੰਦਾ ਜਿਹੜਾ ਐਕਸਟਰਾ ਬਣ ਗਿਆ ਆਪਣਾ, ਇਹਨੂੰ ਉਤਾਰ ਦਿਆਂਗੇ। ਆਰਾਮ ਨਾਲ ਉਤਾਰ ਦਿਓ, ਕਾਹਲੀ ਨਾ ਕਰਿਓ, ਨਹੀਂ ਤਾਂ ਤੁਹਾਡੇ ਕੁੰਡੇ ਡਿੱਗਣਗੇ। ਕੁੰਡਾ ਨਿਕਲ ਗਿਆ ਸਲਾਈ ਦੇ ਵਿੱਚੋਂ, ਫਿਰ ਤੁਹਾਡੇ ਤੋਂ ਸੈੱਟ ਨਹੀਂ ਆਉਣਾ। ਇਸ ਲਈ ਫਿਲਹਾਲ ਕੋਸ਼ਿਸ਼ ਇਹੀ ਰੱਖਿਓ ਕਿ ਤੁਹਾਡਾ ਕੁੰਡਾ ਉਤਰੇ ਹੀ ਨਾ, ਥੋੜਾ ਜਿਹਾ ਮਾਰਜਨ ਰੱਖ ਕੇ ਚੱਲਿਓ, ਸਲਾਈ ਤੋਂ ਕੁੰਡੇ ਪਿੱਛੇ ਰੱਖਿਓ ਤਾਂ ਕਿ ਡਿੱਗਣ ਨਾ। ਜੇ ਡਿੱਗੇਗਾ ਤਾਂ ਤੁਹਾਨੂੰ ਪ੍ਰੋਬਲਮ ਆਏਗੀ। ਹਜੇ ਆਪਾਂ ਇਸ ਉਹਦੇ ਤੇ ਗੱਲ ਨਹੀਂ ਕੀਤੀ, ਵੈਸੇ ਤਾਂ ਇਦਾਂ ਹੀ ਹੈ ਕਿ ਉਦਾਂ ਹੀ ਚੱਕ ਕੇ ਕੁੰਡੇ ਆਪਾਂ ਅੱਗੇ ਬੁਣ ਲਵਾਂਗੇ, ਪਰ ਜੇ ਉਧੜ ਗਿਆ, ਗਾਹਾਂ ਦੀ ਗਾਹਾਂ ਨਿਕਲ ਗਿਆ, ਫੇਰ ਤੁਹਾਨੂੰ ਦਿੱਕਤ ਆਵੇਗੀ। ਤੇ ਇਸ ਲਈ ਬੀ ਕੇਅਰਫੁਲ। ਕੋਈ ਵੱਡੀ ਗੱਲ ਤਾਂ ਨਹੀਂ ਹੈ, ਪਰ ਫਿਰ ਵੀ ਹਜੇ ਤੁਹਾਨੂੰ ਜੇ ਨਹੀਂ ਆਉਂਦੀ ਜ਼ਿਆਦਾ ਸਲਾਈਆਂ ਤੇ ਹਜੇ ਜ਼ਿਆਦਾ ਹੱਥ ਨਹੀਂ ਖੁੱਲਿਆ, ਤਾਂ ਤੁਸੀਂ ਅਵੋਇਡ ਕਰਿਓ ਕਿ ਤੁਹਾਡੇ ਕੁੰਡੇ ਨੇ ਜਿਹੜੇ ਡਿੱਗਣ ਹੀ ਨਾ। ਅਸੀਂ ਆਪਾਂ ਇੱਕ ਇੱਕ ਕਰਕੇ ਇਹ ਵੀ ਕੁੰਡੇ ਨੇ ਜਿਹੜੇ ਬੁਣ ਲੈਣੇ ਨੇ। ਜਦ ਤੁਸੀਂ ਇਹ ਕੁੰਡਾ ਉਤਾਰਦੇ ਹੋ ਨਾ, ਇਹ ਵਾਲਾ ਤੀਜਾ, ਤਾਂ ਆਹ ਧਾਗਾ ਥੋੜਾ ਜਿਹਾ ਐਂ ਖਿੱਚ ਲਿਆ ਕਰੋ ਤਾਂ ਕਿ ਖਿੱਚ ਪਈ ਰਵੇ ਇਹਨੂੰ, ਫਿਰ ਇਹ ਡਿੱਗੇਗਾ ਨਹੀਂ। ਇਹਨੂੰ ਆਪਾਂ ਉਤਾਰਿਆ, ਦੇਖੋ, ਤਾਂ ਇਹਨੂੰ ਥੋੜਾ ਜਿਹਾ ਖਿੱਚ ਲਿਆ, ਇਹਦੇ ਨਾਲ ਇਹ ਬਣਿਆ ਰਹੇਗਾ। ਹੁਣ ਆਪਾਂ ਇਹਦੀ ਚੌਥੀ ਸਲਾਈ ਪਾ ਲੈਂਦੇ ਹਾਂ। ਇਹ ਡਿਜ਼ਾਈਨ ਤਾਂ ਵੈਸੇ ਦੋ ਸਲਾਈਆਂ ਦਾ ਹੀ ਹੈ, ਪਹਿਲੀ ਤੇ ਦੂਜੀ ਸੇਮ ਹੋਣਗੀਆਂ, ਤੀਜੀ ਤੇ ਚੌਥੀ ਸੇਮ ਹੋਣਗੀਆਂ।
ਬਲਾਊਜ਼ ਤੁਸੀਂ ਟਰਾਈ ਕਰਿਓ ਜ਼ਰੂਰ, ਕਿਉਂਕਿ ਇੱਕ ਤਾਂ ਆਸਾਨ ਹੈ ਬਲਾਊਜ਼ ਬਣਾਉਣਾ, ਦੂਜਾ ਉਹ ਘੱਟ ਹੁੰਦਾ, ਛੇਤੀ ਬਣ ਜਾਂਦਾ। ਇੱਕ ਦੋ ਦਿਨਾਂ 'ਚ ਹੀ ਤੁਸੀਂ ਆਰਾਮ ਨਾਲ ਬਲਾਊਜ਼ ਬਣਾ ਸਕਦੇ ਹੋ। ਤਾਂ ਇਸ ਲਈ ਪਹਿਲਾਂ ਬਲਾਊਜ਼ ਟਰਾਈ ਕਰਕੇ ਦੇਖਿਓ। ਉਹਦੇ ਨਾਲ ਕੀ ਹੋਏਗਾ ਕਿ ਤੁਹਾਨੂੰ ਮਤਲਬ ਛੇਤੀ ਬਣੇਗਾ ਤਾਂ ਤੁਹਾਨੂੰ ਖੁਸ਼ੀ ਵੀ ਹੋਏਗੀ, ਅੱਛਾ ਲੱਗੇਗਾ। ਸਵੈਟਰ ਕੋਟੀ ਤੇ ਜ਼ਿਆਦਾ ਟਾਈਮ ਲੱਗ ਜਾਂਦਾ, ਉਹਦਾ ਘੇਰਾ ਵੱਧ ਹੁੰਦਾ। ਇਸ ਲਈ ਤੁਸੀਂ ਬਲਾਊਜ਼ ਟਰਾਈ ਕਰਿਓ, ਨਾਲੇ ਆਸਾਨ ਵੀ ਆ, ਬਲਾਊਜ਼ ਤੇ ਬਾਹਲੀਆਂ ਕਾਟਾਂ ਨਹੀਂ ਪੈਂਦੀਆਂ। ਤਾਂ ਇਹ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਬਣ ਗਿਆ ਇਹ ਵੀ ਆਪਣਾ। I hope ਤੁਹਾਨੂੰ ਦਿਖ ਰਿਹਾ ਕਲੀਅਰਲੀ। ਤਾਂ ਇਹ ਡਿਜ਼ਾਈਨ ਨੂੰ ਵੀ ਟਰਾਈ ਜ਼ਰੂਰ ਕਰਿਓ ਤੁਸੀਂ। ਜੇ ਤੁਸੀਂ ਨਹੀਂ ਵੀ ਪਾਉਣਾ ਤਾਂ ਇਹਦੀ ਪ੍ਰੈਕਟਿਸ ਜ਼ਰੂਰ ਕਰ ਲਿਓ, ਕੀ ਪਤਾ ਸਾਨੂੰ ਕਦੋਂ ਕਿਹੜਾ ਡਿਜ਼ਾਈਨ ਆ ਪਸੰਦ ਆ ਜੇ, ਪਾਉਣਾ ਪੈ ਜੇ, ਵਧੀਆ ਲੱਗ ਜੇ। ਤਾਂ ਮਿਲਦੇ ਆ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ। Bye bye.